ਦੋਸਤੋ, ਆਹ ਅਚਾਰ ਤਾਂ ਬਹੁਤ ਹੀ ਜ਼ਿਆਦਾ ਸਵਾਦ ਬਣਦਾ। ਪਿਛਲੇ ਸਾਲ ਦਾ ਇਹ ਬਣਾਇਆ ਹੋਇਆ ਸੀ ਤੇ ਐਤਕੀ ਵੀ ਆਪਾਂ ਬਣਾਉਣ ਲੱਗੇ ਹਾਂ ਪਿਆਜ਼ ਤੇ ਅੰਬ ਦਾ ਬਹੁਤ ਹੀ ਟੇਸਟੀ ਅਚਾਰ। ਇਹਦੇ ਲਈ ਜਿਹੜੇ ਆਪਾਂ ਪਿਆਜ਼ ਨੇ ਜੀ, ਉਹ ਆਪਾਂ ਲੈ ਲਏ ਸੀ ਪੰਜ ਛੇ। ਆਪਾਂ ਜਿਹੜੇ ਪਿਆਜ਼ ਸੀਗੇ ਉਹ ਲੈ ਕੇ ਉੱਪਰੋਂ ਆਪਾਂ ਚੰਗੀ ਤਰ੍ਹਾਂ ਧੋ ਲਏ ਸੀਗੇ, ਤੇ ਜਿਹੜੇ ਸੀਗੇ ਜੀ ਅੰਬ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਆਪਾਂ ਪੂੰਝ ਲੈਂਦੇ ਹੈਗੇ। ਤੇ ਜਿਹੜੇ ਮਤਲਬ ਇਹ ਪ੍ਰੋਪਰ ਚੰਗੀ ਤਰ੍ਹਾਂ ਸਾਫ਼ ਹੋਣੇ ਚਾਹੀਦੇ ਨੇਗੇ ਅਚਾਰ। ਇੱਧਰੋਂ ਆਪਾਂ ਦੱਬ ਕੇ ਵੀ ਦੇਖ ਸਕਦੇ ਹਾਂ ਜਿੱਥੋਂ ਇਹ ਜੁੜੇ ਹੁੰਦੇ ਨੇ ਦਰਖਤ ਦੇ ਨਾਲ, ਵੀ ਇਹ ਜ਼ਿਆਦਾ ਪੱਕੇ ਹੋਏ ਤਾਂ ਨਹੀਂ, ਕਿਉਂਕਿ ਜਿਹੜੇ ਆਪਾਂ ਕੱਚੇ ਅੰਬ ਹੀ ਲੈਣੇ ਫੇਰ ਹੀ ਜਿਹੜਾ ਆਪਣਾ ਅਚਾਰ ਉਹ ਟੇਸਟੀ ਬਣੂਗਾ। ਇਹਦਾ ਆਪਾਂ ਕੱਦੂਕਸ ਮਤਲਬ ਕ੍ਰਸ਼ ਕਰਕੇ ਵੀ ਬਣਾ ਸਕਦੇ ਹਾਂ ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਵੀ ਬਣਾ ਸਕਦੇ ਹਾਂ, ਪਰ ਇਹਨਾਂ ਵਿੱਚ ਨਮੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਚੰਗੀ ਤਰ੍ਹਾਂ ਧੋ ਕੇ ਆਪਾਂ ਜਾਂ ਤਾਂ ਧੁੱਪ 'ਚ ਸੁਕਾ ਸਕਦੇ ਹਾਂ ਇਹਨਾਂ ਨੂੰ ਤੇ ਜਾਂ ਆਪਾਂ ਇਹਨੂੰ ਕੱਪੜੇ ਨਾਲ ਸਾਫ਼ ਕਰ ਲੈਣੇ ਨੇ। ਪਿਆਜ਼ ਆ ਉਹ ਆਪਾਂ ਆਪਦੇ ਹਿਸਾਬ ਨਾਲ, ਜਿਵੇਂ ਵੀ ਆਪਾਂ ਨੂੰ ਇਹਨਾਂ ਦੇ ਜਿਹੜੇ ਪੀਸ ਆ ਉਹ ਪਸੰਦ ਨੇ, ਉਹਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂ। ਆਪਾਂ ਇਹਦੇ ਵਿੱਚ ਲੰਮੇ ਕੱਟੇ ਸੀਗੇ ਤੇ ਜਾਂ ਮੋਟੇ-ਮੋਟੇ ਪੀਸ ਵੀ ਆਪਾਂ ਇਹਦੇ ਬਣਾ ਸਕਦੇ, ਜਿਵੇਂ ਮੈਂ ਦਿਖਾ ਰਹੀ ਹਾਂ ਜੀ। ਮੋਟੇ-ਮੋਟੇ ਪੀਸ ਵੀ ਕੱਟ ਕੇ ਰੱਖ ਸਕਦੇ ਹਾਂਗੇ ਤੇ ਬਰੀਕ ਬਰੀਕ ਜਿਵੇਂ ਲੱਛੇਦਾਰ ਹੁੰਦੇ ਨੇ ਜੀ ਪਿਆਜ਼ ਦੇ ਆਪਾਂ ਪੀਸ, ਉਵੇਂ ਵੀ ਆਪਾਂ ਬਣਾ ਸਕਦੇ ਹਾਂ ਜੀ। ਜਿਵੇਂ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਬਣਾ ਕੇ ਇਹਨਾਂ ਨੂੰ ਕੱਟ ਲੈਣਾਗਾ। ਤੇ ਹੁਣ ਲਏ ਨੇ ਜੀ ਜਿਹੜੇ ਆਪਾਂ ਦੋ ਅੰਬ, ਇਹ ਆਪਾਂ ਆਪਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ, ਪਰ ਜਿਹੜਾ ਪਿਆਜ਼ ਆ ਉਹ ਇਹ ਦੋ ਦੁੱਗਣਾ ਹੋਣਾ ਚਾਹੀਦਾ ਗਾ। ਆਹ ਜਿਹੜਾ ਹਿੱਸਾ ਜੀ ਇਹ ਆਪਾਂ ਜ਼ਰੂਰ ਕੱਟ ਦੇਣਾ ਗਾ, ਕਿਉਂਕਿ ਇਹਦੇ ਨਾਲ ਵੀ ਜਿਹੜਾ ਅਚਾਰ ਆ ਉਹ ਖਰਾਬ ਹੁੰਦਾ। ਉੱਪਰਲਾ ਹਿੱਸਾ ਆਪਾਂ ਕੱਟ ਕੇ ਇਹਨੂੰ ਆਪਾਂ ਰੱਖ ਦੇਣਾ ਤੇ ਇਹਦਾ ਜਿਹੜਾ ਛਿਲਕਾ ਇਹ ਵੀ ਆਪਾਂ ਉਤਾਰ ਲੈਣਾ, ਕਿਉਂਕਿ ਜਿਹੜਾ ਅਚਾਰ ਆ ਉਹ ਮਿੰਟੋ ਮਿੰਟ ਮਤਲਬ ਇੱਕ ਦਿਨ 'ਚ ਹੀ ਬਣ ਜਾਂਦਾ ਗਾ। ਤੁਸੀਂ ਚਾਹੋ ਤਾਂ ਇਹਨੂੰ ਦੋ ਤਿੰਨ ਦਿਨਾਂ ਬਾਅਦ ਮਤਲਬ ਖਾ ਸਕਦੇ ਹੋ। ਪ੍ਰੋਪਰ ਬਹੁਤ ਹੀ ਸੋਹਣਾ ਜਿਹੜਾ ਅਚਾਰ ਆ ਉਹ ਬਣ ਕੇ ਤਿਆਰ ਹੋਊਗਾ। ਕੋਈ ਆਪਾਂ ਨੂੰ ਜ਼ਿਆਦਾ ਮਿਹਨਤ ਦੀ ਲੋੜ ਨਹੀਂ। ਜਿਵੇਂ ਹੁਣ ਬਹੁਤ ਹੀ ਜ਼ਿਆਦਾ ਬਿਜੀ ਹੁੰਦੇ ਆਪਣਾ ਮਤਲਬ ਵੀ ਆਪਾਂ ਅਚਾਰ ਬਣਾ ਕੇ ਖਾਈਏ ਤਾਂ ਇਹ ਖਰਾਬ ਵੀ ਨਹੀਂ ਹੁੰਦਾ। ਤੁਸੀਂ ਐਵੇਂ ਪਾ ਕੇ ਇਹਨੂੰ ਫਰਿੱਜ 'ਚ ਸਟੋਰ ਕਰਕੇ ਵੀ ਰੱਖ ਸਕਦੇ ਹੋਗੇ। ਉੱਪਰੋਂ ਆਪਾਂ ਜਿਹੜਾ ਛਿਲਕਾ ਉਹ ਆਪਾਂ ਸਾਰਾ ਉਤਾਰ ਲੈਣਾ ਗਾ ਪ੍ਰੋਪਰ ਚੰਗੇ ਤਰੀਕੇ ਨਾਲ, ਕਿਉਂਕਿ ਜੇਕਰ ਛਿਲਕਾ ਹੋਵੇ ਤਾਂ ਅਚਾਰ ਬਣਨ 'ਚ ਥੋੜ੍ਹਾ ਜਿਹਾ ਟਾਈਮ ਲੱਗਦਾ, ਜੇਕਰ ਛਿਲਕਾ ਉਤਾਰਿਆ ਹੋਵੇ ਤਾਂ ਥੋੜ੍ਹੇ ਦਿਨਾਂ 'ਚ ਹੀ ਬਣ ਕੇ ਤਿਆਰ ਹੋ ਜਾਂਦਾ। ਜਿਹੜੀ ਵਿਚਲੀ ਗਿਟਕ ਆ ਉਹ ਆਪਾਂ ਚੰਗੀ ਤਰ੍ਹਾਂ ਆਪਾਂ ਕੱਢ ਲੈਣੀ ਹੈਗੀ ਤੇ ਜਮਾਂ ਬਰੀਕ ਬਰੀਕ ਜਿਹੜੇ ਪੀਸ ਆ ਉਹ ਆਪਾਂ ਬਣਾ ਲੈਣੇ ਨੇ। ਇਹ ਤੁਸੀਂ ਲੰਮੇ ਲੰਮੇ ਵੀ ਕੱਟ ਸਕਦੇ ਹੋ, ਚੌਰਸ ਜਿਹੇ ਹੁੰਦੇ ਨੇਗੇ, ਮਤਲਬ ਇੱਕ ਪੀਸ ਦੇ ਤਿੰਨ ਪੀਸ ਵੀ ਬਣਾ ਸਕਦੇ ਹੋਗੇ ਤੇ ਐਵੇਂ ਲੰਮੇ ਲੰਮੇ ਵੀ ਕੱਟ ਕੇ ਰੱਖ ਸਕਦੇ, ਜਿਵੇਂ ਵੀ ਆਪਾਂ ਨੂੰ ਪਸੰਦ ਹੋਵੇ ਉਵੇਂ ਆਪਾਂ ਉਹਦੇ ਹਿਸਾਬ ਨਾਲ ਕੱਟ ਸਕਦੇ ਹਾਂਗੇ। ਕੱਦੂਕਸ਼ ਨਾਲ ਆਪਾਂ ਇਹਨਾਂ ਨੂੰ ਕੱਦੂਕਸ਼ ਵੀ ਕਰ ਸਕਦੇ ਹਾਂ, ਉਹਦੇ ਨਾਲ ਵੀ ਵਧੀਆ ਅਚਾਰ ਬਣਦਾ। ਨਹੀਂ ਤੁਸੀਂ ਐਵੇਂ ਪੀਸ ਕੱਟ ਕੇ ਵੀ ਇਹਨੂੰ ਪਾ ਸਕਦੇ ਹੋ। ਇੰਨਾ ਜ਼ਿਆਦਾ ਟੇਸਟੀ ਅਚਾਰ ਬਣਦਾ ਪਿਆਜ਼ ਮਿਕਸ ਅੰਬ ਦਾ, ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ ਜੀ। ਤੇ ਹੁਣ ਆਪਾਂ ਇਹਨਾਂ ਸਾਰਿਆਂ ਨੂੰ ਇੱਕ ਭਾਂਡੇ ਵਿੱਚ ਪਾ ਲਿਆ ਸੀਗਾ। ਆਹ ਆਪਾਂ ਸਮਾਨ ਲਿਆ ਸੀ ਜੀ ਸੁੱਕੇ ਮੇਥੇ ਦੋ ਚਮਚ, ਸਰ੍ਹੋਂ ਦਾਣਾ ਤੇ ਦੋ ਚਮਚ ਆਪਾਂ ਲਈ ਸੀ ਸੌਂਫ ਤੇ ਇੱਕ ਚਮਚ ਲਿਆ ਸੀ ਜੀ ਕਲੌਂਜੀ। ਜਿਹੜੀ ਆ ਗਈ ਜੀ ਇੱਥੇ ਆਪਾਂ ਸਰ੍ਹੋਂ ਦਾ ਤੇਲ ਵੀ ਲਿਆ। ਸੌਂਫ ਤੇ ਜਿਹੜੀ ਕਲੌਂਜੀ ਟੇਸਟੀ ਬਣਾਉਂਦੇ ਨੇ ਅਚਾਰ ਨੂੰ। ਮੇਥੀ ਦਾਣਾ ਤੇ ਜਿਹੜਾ ਸਰ੍ਹੋਂ ਦਾਣਾ, ਇਹ 'ਚ ਐਂਟੀਬੈਕਟੀਰੀਅਲ ਗੁਣ ਹੁੰਦੇ ਨੇ ਜੋ ਅਚਾਰ ਨੂੰ ਖਰਾਬ ਨਹੀਂ ਹੋਣ ਦਿੰਦੇ। ਇੱਕ ਚਮਚ ਆਪਾਂ ਇਹਦੇ ਵਿੱਚ ਪਾ ਲਿਆ ਸੀ ਜੀ ਸਰ੍ਹੋਂ ਦਾਣਾ। ਇਹ ਆਪਾਂ ਮਿਕਸੀ 'ਚ ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਵੀ ਪਾ ਸਕਦੇ ਹਾਂ, ਸਾਬਤੇ ਵੀ ਪਾ ਸਕਦੇ ਹਾਂ। ਦੋ ਚਮਚ ਆਪਾਂ ਇਹਦੇ ਵਿੱਚ ਪਾਇਆ ਜੀ ਮੇਥੀ ਦਾਣਾ। ਦੋ ਚਮਚੇ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੌਂਫ, ਇਹ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ, ਸਾਬਤੀ ਵੀ ਪਾ ਸਕਦੇ ਹਾਂਗੇ। ਤੇ ਇੱਕ ਚਮਚਾ ਆਪਾਂ ਪਾਇਆ ਜੀ ਕਲੌਂਜੀ ਦਾ। ਸੋ ਇਹ ਜਿਹੜਾ ਅਚਾਰ ਆ ਉਹ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦਾ ਇਹ ਮਸਾਲੇ ਪਾਉਣ ਨਾਲ, ਨਾਲੇ ਅਚਾਰ ਜਿਹੜਾ ਉਹ ਖਰਾਬ ਨਹੀਂ ਹੁੰਦਾ। ਇੱਕ ਚਮਚਾ ਆਪਾਂ ਪਾਇਆ ਜੀ ਹਲਦੀ ਦਾ।
ਤੇ ਡੇਢ ਚਮਚਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਨਮਕ ਦਾ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਰਚ, ਜਿੰਨੀ ਕੁ ਆਪਾਂ ਵੱਧ ਘੱਟ ਖਾਣੀ ਪਸੰਦ ਕਰਦੇ ਹਾਂ ਉਹਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ। ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾਇਆ ਜੀ ਗਰਮ ਮਸਾਲਾ। ਤੇ ਹੁਣ ਆਪਾਂ ਇਹਨੂੰ ਪ੍ਰੋਪਰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ, ਤਾਂ ਜੋ ਜਿਹੜੇ ਸਾਰੇ ਮਸਾਲੇ ਆ ਅਚਾਰ ਦੇ ਨਾਲ, ਮਤਲਬ ਜਿਹੜਾ ਪਿਆਜ਼ ਤੇ ਆਪਾਂ ਅੰਬ ਪਾਇਆ ਉਹਦੇ ਉੱਪਰ ਲੱਗ ਜਾਣ ਤੇ ਪ੍ਰੋਪਰ ਵਧੀਆ ਜਿਹੜਾ ਆਪਣਾ ਅਚਾਰ ਆ ਉਹ ਬਣ ਕੇ ਤਿਆਰ ਹੋਵੇ। ਅਲੱਗ ਭਾਂਡੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ ਤੇ ਬਾਅਦ ਵਿੱਚ ਆਪਾਂ ਇਹਨੂੰ ਕੰਟੇਨਰ ਵਿੱਚ ਸਟੋਰ ਕਰਾਂਗੇ। ਇੱਧਰ ਆਪਾਂ ਲਈਏ ਜੀ ਇੱਕ ਕੌਲੀ ਤੇਲ ਦੀ, ਜ਼ਿਆਦਾ ਤੇਲ ਇਹਦੇ ਵਿੱਚ ਨਹੀਂ ਪਾਉਣਾ ਗਾ। ਤੇ ਹੁਣ ਆਪਾਂ ਇਹਨੂੰ ਵੀ ਮਿਕਸ ਕਰਕੇ ਤੇ ਇੱਕ ਕੰਟੇਨਰ ਵਿੱਚ ਪਾ ਕੇ ਰੱਖ ਲਾਂਗੇ। ਜਿਹੜੇ ਕੰਟੇਨਰ 'ਚ ਆਪਾਂ ਸਟੋਰ ਕਰਨਾ ਉਹ ਅਚਾਰ ਦੇ ਹਿਸਾਬ ਦੇ ਨਾਲ ਹੀ ਹੋਣਾ ਚਾਹੀਦਾ। ਜੇ ਆਪਾਂ ਇੱਕ ਕਿਲੋ ਅਚਾਰ ਪਾ ਲਿਆ ਤਾਂ ਇੱਕ ਕਿਲੋ ਵਾਲੇ ਡੱਬੇ 'ਚ ਹੀ ਫਿੱਟ ਹੋਣਾ ਚਾਹੀਦਾ। ਜਦੋਂ ਆਪਾਂ ਜਿਹੜਾ ਮਤਲਬ ਕੋਈ ਵੀ ਕੰਟੇਨਰ ਆਪਾਂ ਵੱਡਾ ਲੈ ਲੈਂਦੇ, ਅਚਾਰ ਥੋੜ੍ਹਾ ਹੁੰਦਾ ਗਾ ਤੇ ਇਹਦੇ ਵਿੱਚ ਉੱਲੀ ਲੱਗਣ ਦੇ ਜਿਹੜੇ ਚਾਂਸ ਉਹ ਵੱਧ ਜਾਂਦੇ ਨੇਗੇ। ਤੇ ਇਹਨੂੰ ਆਪਾਂ ਐਵੇਂ ਰੱਖ ਕੇ ਵੀ ਧੁੱਪ ਲਵਾ ਸਕਦੇ ਹਾਂ। ਵੈਸੇ ਮੈਂ ਕਦੇ ਧੁੱਪ ਨਹੀਂ ਲਵਾਈ ਹੈਗੀ, ਆਪਾਂ ਬਸ ਦੋ ਦਿਨ ਇਹਨੂੰ ਡੱਬੇ 'ਚ ਬੰਦ ਕਰਕੇ ਰੱਖ ਦਿੰਦੇ ਹਾਂ ਤੇ ਉਸ ਤੋਂ ਬਾਅਦ ਜਿਹੜਾ ਅਚਾਰ ਆ ਉਹ ਖਾਣ ਯੋਗ ਹੋ ਹੀ ਜਾਂਦਾ। ਵੈਸੇ ਤਾਂ ਇੱਕ ਦਿਨ 'ਚ ਹੀ ਵਧੀਆ ਟੇਸਟੀ ਬਣ ਜਾਂਦਾ, ਜਿਵੇਂ ਰਾਤੇ ਰਾਤ ਆਪਾਂ ਇਹਨੂੰ ਰੱਖਤਾ ਤੇ ਸਵੇਰੇ ਖਾਣ ਵਾਸਤੇ ਵਧੀਆ ਤਿਆਰ ਹੋ ਜਾਂਦਾ, ਨਰਮ ਹੋ ਜਾਂਦਾ, ਨਮਕ ਜਿਹੜਾ ਵਿੱਚ ਰਚ ਜਾਂਦਾ ਗਾ, ਸਾਰੇ ਮਸਾਲੇ ਵਧੀਆ ਇਹਦੇ ਵਿੱਚ ਰਚ ਕੇ ਜਿਹੜਾ ਅਚਾਰ ਉਹ ਵਧੀਆ ਤਿਆਰ ਹੋ ਜਾਂਦਾ। ਮੈਂ ਇਹਨੂੰ ਫਰਿੱਜ 'ਚ ਸਟੋਰ ਕਰਕੇ ਰੱਖਦੀ, ਮਤਲਬ ਕਈ ਵਾਰ ਐਵੇਂ ਹੁੰਦਾ ਵੀ ਕਿਸੇ ਦਾ ਅਚਾਰ ਖਰਾਬ ਹੁੰਦਾ ਤਾਂ ਆਪਾਂ ਇਹਨੂੰ ਫਰਿੱਜ 'ਚ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤੇ ਜਿਨ੍ਹਾਂ ਦੇ ਹੱਥੋਂ ਮਤਲਬ ਅਚਾਰ ਖਰਾਬ ਨਹੀਂ ਹੁੰਦਾ, ਮਤਲਬ ਬਹੁਤ ਸੁਣਿਆ ਮੈਂ ਹੱਥੋਂ ਅਚਾਰ ਖਰਾਬ ਨਹੀਂ ਹੁੰਦਾ, ਉਹ ਬਾਹਰ ਵੀ ਰੱਖ ਸਕਦੇ। ਵੈਸੇ ਅਚਾਰ ਨੂੰ ਕੁਛ ਨਹੀਂ ਹੁੰਦਾ ਜੇਕਰ ਆਪਾਂ ਡੱਬਾ ਅਚਾਰ ਦੇ ਹਿਸਾਬ ਨਾਲ ਰੱਖਦੇ ਹਾਂ, ਜਿਵੇਂ ਇੱਕ ਇੱਕ ਕਿਲੋ ਅਚਾਰ ਵਾਂਗੂ ਆਪਾਂ ਪਾਇਆ ਹੈਗਾ ਵਿੱਚ ਪਿਆਜ਼ ਲਾ ਕੇ, ਤੇ ਇਹਨੂੰ ਆਪਾਂ ਇੱਕ ਕਿਲੋ ਵਾਲੇ ਡੱਬੇ 'ਚ ਹੀ ਬੰਦ ਕਰਤਾ। ਸੋ ਇਹਦੇ ਵਿੱਚ ਇਹਦੇ ਨਾਲ ਕੋਈ ਅਚਾਰ ਖਰਾਬ ਨਹੀਂ ਹੁੰਦਾ, ਬਹੁਤ ਹੀ ਟੇਸਟੀ ਬਣਦਾ। ਜ਼ਰੂਰ ਟਰਾਈ ਕਰਨਾ, ਵੀਡੀਓ ਵਧੀਆ ਲੱਗੇ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।